ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਿਮਰਨ ਕਿਚਨ ਐਂਡ ਵਲੌਗ 'ਚ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਤੇ ਅੱਜ ਦਾ ਆਪਣਾ ਜਿਹੜਾ ਵਲੌਗ, ਆਪਾਂ ਅੱਜ ਸੂਟ ਤੇ ਵਲੌਗ ਬਣਾਵਾਂਗੇ। ਆਪਾਂ ਬਹੁਤ ਹੀ ਸੋਹਣੇ ਜਿਹੜੇ ਹੈਂਡ ਵਰਕ ਦੇ ਸੂਟ ਕਢਵਾਏ ਆ ਤੇ ਇਹ ਸੂਟ ਬਹੁਤ ਹੀ ਵਧੀਆ ਹੁਣੇ ਜਿਹੜੇ ਬੜੇ ਟ੍ਰੈਂਡ 'ਚ ਚੱਲਣ ਦੇ ਆ, ਸਿੰਧੀ ਤੋਪੇ ਦੇ ਸੂਟ ਆ। ਤੇ ਤੁਹਾਨੂੰ ਆਪਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੀ ਕਢਾਈ ਹੈ ਤੇ ਕਿਸ ਤਰ੍ਹਾਂ ਦਾ ਕੱਪੜਾ ਵਾ। ਤੇ ਤੁਸੀਂ ਵੀ ਅਗਰ ਇਹ ਸੂਟ ਬਣਾਉਣਾ ਹੋਵੇ ਤੇ ਤੁਸੀਂ ਇਹਦਾ ਆਰਡਰ ਦੇ ਸਕਦੇ ਆ। ਤੇ ਆਹ ਦੇਖੋ, ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਾ ਹੀ ਸੂਟ ਖੋਲ੍ਹ ਕੇ ਵਿਖਾਉਂਦੇ ਆ। ਕਲਰ ਵੀ ਇਹਦਾ ਬੜਾ ਸੋਹਣਾ ਪਰਪਲ ਜਿਹੀ ਸ਼ੇਡ 'ਚ ਵਾ, ਕਾਟਨ ਦੇ ਉੱਤੇ ਆ, ਐਸਕੇ ਦੀ ਵਧੀਆ ਵਾਲੀ ਜਿਹੜੀ ਲੀਲਨ ਕਾਟਨ ਲੱਗੀ ਹੋਈ ਆ। ਦੇਖੋ, ਘੇਰੇ ਤੇ ਬੜਾ ਹੀ ਸੋਹਣਾ ਜਿਹੜਾ ਦੋਵਾਂ ਕੋਨਿਆਂ ਦੇ ਵਿੱਚ ਫਲਾਵਰ ਆ ਤੇ ਥੱਲੇ ਜਿਹੜੀ ਆਪਾਂ ਇਹਦੇ ਵੇਲ ਪਵਾਈ ਹੋਈ ਆ। ਤੇ ਇੱਧਰ ਆਪਾਂ ਵਿੱਚ ਵਿੱਚ ਇਹਦੇ ਜਿਹੜੀ ਆ ਛੋਟੀਆਂ ਛੋਟੀਆਂ ਬੜੀਆਂ ਸੋਹਣੀਆਂ ਬੂਟੀਆਂ ਦਿੱਤੀਆਂ ਹੋਈਆਂ। ਤੇ ਇੱਧਰ ਜਿਹੜਾ ਇਹਦਾ ਗਲਾ ਤਿਆਰ ਕੀਤਾ ਹੋਇਆ, ਬਹੁਤ ਹੀ ਸੋਹਣਾ ਇਹਦਾ ਗਲਾ ਵੀ ਬਣ ਕੇ ਤਿਆਰ ਹੋਇਆ ਵਾ। ਤੇ ਇਹ ਵਾਲਾ ਜਿਹੜਾ ਸੂਟ ਹੈ, ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਕੱਪੜੇ 'ਚ ਬਣਵਾ ਸਕਦੇ ਜੇ। ਜਿਸ ਤਰ੍ਹਾਂ ਗਰਮੀਆਂ ਦੇ ਵਿੱਚ ਜ਼ਿਆਦਾ ਜਿਹੜਾ ਕਾਟਨ ਦੇ ਕੱਪੜੇ ਹੀ ਚੱਲਦੇ ਆ। ਇਹਦੇ ਨਾਲ ਜਿਹੜਾ ਆਪਾਂ ਟੈਬੀ ਦਾ ਦੁਪੱਟਾ ਡਾਈ ਕਰਵਾਇਆ ਵਾ ਤੇ ਇਹਦੇ ਨਾਲ ਆਪਾਂ ਜਿਹੜੀ ਆ ਇਹ ਵਾਲੀ ਲੇਸ ਜਿਹੜੀ ਆ ਇਹਦੇ ਨਾਲ ਇਹਨੂੰ ਤਿਆਰ ਕਰਾਂਗੇ। ਵੈਸੇ ਤਾਂ ਜਿਹੜੀ ਇਹਦੀ ਲੈਸ ਸੀ ਜਿਹੜੀ ਆਹ ਕਲਰ ਦੀ ਜ਼ਿਆਦਾ ਵਧੀਆ ਮੈਚਿੰਗ ਕਰਨੀ ਸੀ, ਪਰ ਜਿਨ੍ਹਾਂ ਦਾ ਸੂਟ ਜਿਨ੍ਹਾਂ ਨੇ ਤਿਆਰ ਕਰਵਾਇਆ, ਉਹਨਾਂ ਨੇ ਕਿਹਾ ਕਿ ਸਾਨੂੰ ਇਹੀ ਵਾਲੀ ਪਿੰਕ ਕਲਰ ਦੀ ਹੀ ਲੈਸ ਲਗਾ ਕੇ ਦਿਓ। ਇਸ ਕਰਕੇ ਇਹ ਪਿੰਕ ਕਲਰ 'ਚ ਸੂਟ ਜਿਹੜਾ ਵਾ ਤਿਆਰ ਹੋਣ ਡਿਆ। ਇਹ ਜਿਹੜਾ ਸੂਟ ਵਾ, ਇਹ ਵਿਦ ਦੁਪੱਟਾ ਜਿਹੜਾ ਵਾ 2200 ਰੁਪਈਆ ਇਹਦਾ ਪ੍ਰਾਈਜ਼ ਆ। ਤੇ ਕਢਾਈ ਜਿਹੜਾ ਤੁਸੀਂ ਡਿਜ਼ਾਈਨ ਦੇ ਦਿਓ, ਜਾਂ ਤੁਸੀਂ ਪੈਨਲ ਦੇ ਦਿਓ ਜਾਂ ਘੇਰੇ ਦੇ, ਹਨਾ। ਤੇ ਜਿਹੜਾ ਇਹਦੇ ਗਲਾ ਵਾ, ਇਸ ਤਰ੍ਹਾਂ ਹੀ ਇਹਦਾ ਗਲਾ ਤਿਆਰ ਹੋਊਗਾ। ਜੇ ਤੁਸੀਂ ਇਹਦੇ ਵਿੱਚ ਇਹਦੇ ਤੇ ਸਲਵਾਰ ਤੇ ਵੀ ਵਰਕ ਕਰਾਉਣਾ ਵਾ ਤੇ ਬਾਹਾਂ ਤੇ ਵੀ ਕਰਾਉਣਾ, ਤੇ ਫਿਰ ਥੋੜਾ ਐਕਸਟਰਾ ਲੱਗੂਗਾ। ਵੈਸੇ ਇਹਦੀ ਬਾਂਹ ਆਪਾਂ ਆਹ ਵਾਲੀ ਜਿਹੜੀ ਬਣਾਈ ਹੋਈ ਆ, ਜਿੰਨੀ ਆਪਾਂ ਨਾਰਮਲ ਬਾਂਹ ਬਣਾਉਂਦੇ ਆ, ਆਹ ਵਾਲੀ ਆਪਾਂ ਇਹਦੀ ਬਾਂਹ ਬਣਾਈ ਹੋਈ ਹੈ। 5 ਮੀਟਰ ਦੀ ਕੱਟ ਆ। ਤੇ ਸਲਵਾਰ ਦਾ ਜਿਹੜਾ ਆਪਾਂ ਕੱਪੜਾ ਵਾ, ਉਹਦੇ ਉੱਤੇ ਆਪਾਂ ਕੋਈ ਵੀ ਡਿਜ਼ਾਈਨ ਨਹੀਂ ਕਰਵਾਇਆ, ਉਹ ਪਲੇਨ ਹੀ ਰਹੂਗਾ। ਤੇ ਇਸ ਤਰ੍ਹਾਂ ਦਾ ਜਿਹੜਾ ਤੁਹਾਨੂੰ ਡਿਜ਼ਾਈਨ ਮਿਲੂਗਾ। ਜੇ ਤੁਸੀਂ ਹੈਵੀ ਕਰਵਾਉਣਾ ਵਾ ਤੇ ਉਹ ਤੁਹਾਡਾ ਮਨ ਆ, ਪਰ ਵੈਸੇ ਇਹ ਵੀ ਬਹੁਤ ਹੀ ਸੋਹਣਾ, ਬੜਾ ਹੀ ਵਧੀਆ ਸੋਬਰ ਜਿਹਾ ਸੂਟ ਬਣ ਕੇ ਤਿਆਰ ਹੁੰਦਾ ਵਾ ਤੇ ਬੜਾ ਹੀ ਵਧੀਆ ਲੱਗਦਾ ਵਾ। ਜੇ ਤੁਹਾਨੂੰ ਇਹ ਸੂਟ ਜਿਹੜਾ ਵਾ ਪਸੰਦ ਆ ਤੇ ਤੁਸੀਂ ਇਹਦਾ ਆਰਡਰ ਦੇ ਸਕਦੇ ਆ। 2200 ਦੇ ਵਿੱਚ ਤੁਹਾਨੂੰ ਇਹ ਵਿਦ ਦੁਪੱਟਾ ਸੂਟ ਜਿਹੜਾ ਮਿਲੂਗਾ। ਟੈਬੀ ਦਾ ਹੀ ਦੁਪੱਟਾ ਇਸ ਤਰ੍ਹਾਂ ਹੀ ਆ। ਬਾਕੀ ਦੁਪੱਟੇ ਤੇ ਤੁਹਾਡੀ ਆਪਣੀ ਡਿਮਾਂਡ ਹੋ ਸਕਦੀ ਆ। ਹਾਂ, ਥੋੜਾ ਜਿਹਾ ਹੋ ਸਕਦਾ ਕਿ ਜਿਸ ਤਰ੍ਹਾਂ ਤੁਸੀਂ ਦੁਪੱਟੇ ਨੂੰ ਟਾਈ ਐਂਡ ਡਾਈ ਦਾ ਦੁਪੱਟਾ ਕਰਾਉਣਾ ਹੋਵੇ ਤੇ ਅਸੀਂ ਉਹ ਕਰਾ ਕੇ ਦੇ ਸਕਦੇ ਹਾਂ। ਇਹ ਜਿਨ੍ਹਾਂ ਦਾ ਸੂਟ ਸੀ, ਉਹਨਾਂ ਨੇ ਪਲੇਨ ਹੀ ਦੁਪੱਟਾ ਮੰਗਿਆ, ਇਸ ਕਰਕੇ ਉਹਨਾਂ ਦਾ ਪਲੇਨ ਹੀ ਦੁਪੱਟਾ ਬਣਾਇਆ। ਤੇ ਬਾਕੀ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ। ਜਿਸ ਤਰ੍ਹਾਂ ਤੁਸੀਂ ਮੇਰੇ ਅੱਗੇ ਚੈਨਲ ਨੂੰ ਪਿਆਰ ਦਿੱਤਾ, ਉਸੇ ਹੀ ਤਰ੍ਹਾਂ ਤੁਸੀਂ ਮੇਰੇ ਇਸ ਚੈਨਲ ਨੂੰ ਵੀ ਪਿਆਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਇੱਕ ਨਵੇਂ ਵਲੌਗ ਦੇ ਨਾਲ। ਵਲੌਗ ਚੰਗਾ ਲੱਗੇ, ਵੀਡੀਓ ਚੰਗੀ ਲੱਗੇ ਤੇ ਹੋਰ ਭੈਣ ਭਰਾਵਾਂ ਨੂੰ ਵੀ ਸ਼ੇਅਰ ਕਰ ਦਿਓ। ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਵੀ ਦਬਾ ਦਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜੇ। ਸਤਿ ਸ੍ਰੀ ਅਕਾਲ।